ਦੋਸਤੋ, ਅੱਜ ਅਸੀਂ ਤੁਹਾਨੂੰ ਮਸ਼ਹੂਰ ਗਾਇਕ ਸੰਦੀਪ ਅਖ਼ਤਰ ਜੀ ਦੇ ਗਾਇਕੀ ਜੀਵਨ ਬਾਰੇ ਜਾਣਕਾਰੀ ਦੇਵਾਂਗੇ, ਜੋ ਜੋਬਨ ਰੁੱਤੇ ਹੀ ਇਸ ਜਹਾਨ ਤੋਂ ਤੁਰ ਗਿਆ ਸੀ। ਸੰਦੀਪ ਅਖ਼ਤਰ ਨੂੰ ਚਾਹੁਣ ਵਾਲੇ ਸਰੋਤੇ ਅੱਜ ਵੀ ਉਸ ਦੇ ਗਾਏ ਗੀਤ ਬਾਰ-ਬਾਰ ਸੁਣਨਾ ਪਸੰਦ ਕਰਦੇ ਹਨ। ਬੁਲੰਦ ਆਵਾਜ਼ ਦੇ ਮਾਲਕ ਇਸ ਗਾਇਕ ਦਾ ਜਨਮ ਸੰਨ ਉੱਨੀ ਸੌ ਚੁਹੱਤਰ ਪਿਤਾ ਬਾਬੂ ਸ਼ੌਂਕੀ ਰਾਮ ਦੇ ਘਰ ਮਾਤਾ ਸੀਤੋ ਦੀ ਕੁੱਖੋਂ ਪਿੰਡ ਤਖਤ ਮਲਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੋਇਆ। ਦਸਵੀਂ ਤੱਕ ਦੀ ਪੜ੍ਹਾਈ ਉਸਨੇ ਖਾਲਸਾ ਸਕੂਲ ਸ਼੍ਰੀ ਮੁਕਤਸਰ ਸਾਹਿਬ ਤੋਂ ਹਾਸਲ ਕੀਤੀ। ਉਸਦੇ ਪਿਤਾ ਬਾਬੂ ਖਾਂ ਸ਼ੌਕੀ ਅਤੇ ਚਾਚਾ ਕੀੜੇ ਖਾਂ ਸ਼ੌਕੀਨ ਵੀ ਆਪਣੇ ਸਮੇਂ ਦੇ ਮਸ਼ਹੂਰ ਗਵੱਈਏ ਸਨ। ਮਰਹੂਮ ਗਾਇਕਾ ਮਨਪ੍ਰੀਤ ਅਖ਼ਤਰ ਅਤੇ ਮਰਹੂਮ ਗਾਇਕ ਦਿਲਸ਼ਾਦ ਅਖ਼ਤਰ ਦਾ ਉਹ ਚਚੇਰਾ ਭਰਾ ਸੀ। ਨੂਰ ਮਹਿਲ ਦੇ ਪੰਡਿਤ ਕ੍ਰਿਸ਼ਨ ਕਾਂਤ ਸ਼ਰਮਾ ਪਾਸੋਂ ਉਸਨੇ ਸੰਗੀਤ ਦੀ ਤਾਲੀਮ ਹਾਸਲ ਕੀਤੀ। ਸੰਦੀਪ ਅਖ਼ਤਰ ਦੀ ਪਹਿਲੀ ਕੈਸੇਟ ਭਾਬੀ ਮੈਨੂੰ ਦੱਸ ਲਿਖਣਾ ਟਾਈਟਲ ਦੇ ਨਾਂ ਹੇਠ ਐਲ ਐਮ ਸੀ ਕੰਪਨੀ ਨੇ ਰਿਲੀਜ਼ ਕੀਤੀ। ਜਲੰਧਰ ਦੂਰਦਰਸ਼ਨ ਦੇ ਪ੍ਰੋਗਰਾਮ ਲਿਸ਼ਕਾਰਾ ਵਿੱਚ ਗਾਏ ਗੀਤ ਮਹਿੰਗੇ ਮੁੱਲ ਲੱਗਦੇ ਵੀਜ਼ੇ ਅਤੇ ਇਸੇ ਨੂੰ ਤਾਂ ਕਹਿੰਦੀ ਏ ਪਿਆਰ ਦੁਨੀਆ ਬਹੁਤ ਹੀ ਪਸੰਦ ਕੀਤੇ ਗਏ ਸਨ। ਸੰਦੀਪ ਅਖ਼ਤਰ ਦੀ ਪਹਿਲੀ ਕੈਸੇਟ ਦੁੱਖ ਦਿਲ ਦਾ ਨੂੰ ਸਰੋਤਿਆਂ ਨੇ ਭਰਪੂਰ ਹੁੰਗਾਰਾ ਦਿੱਤਾ ਸੀ। ਇਸ ਕੈਸੇਟ ਵਿਚਲੇ ਗੀਤ ਪਾਪਾ ਪਾਪਾ ਲੱਗ ਪਿਆ ਕਹਿਣ ਨੇ ਉਸ ਨੂੰ ਬਹੁਤ ਹੀ ਮਾਣ ਸਤਿਕਾਰ ਦਿਵਾਇਆ। ਉਸ ਦੀ ਮਿਰਜ਼ਾ ਬਣ ਕੇ ਕੈਸੇਟ ਨੂੰ ਵੀ ਸਰੋਤਿਆਂ ਵੱਲੋਂ ਬਹੁਤ ਹੀ ਪਸੰਦ ਕੀਤਾ ਗਿਆ। ਗਾਇਕ ਧਰਮਪ੍ਰੀਤ ਤੇ ਕੁਲਦੀਪ ਰਸੀਲਾ ਕੁੜੀ ਦੀ ਆਵਾਜ਼ ਦੀਆਂ ਟੇਪਾਂ ਵਾਂਗ ਸੰਦੀਪ ਅਖ਼ਤਰ ਵੀ ਯੁੱਧਵੀਰ ਕੁੜੀ ਦੀ ਆਵਾਜ਼ ਨਾਲ ਉੱਡ ਜਾ ਮੋਰਨੀਏ, ਨੱਚ ਲੈ ਕਬੂਤਰੀਏ ਟੇਪਾਂ ਨਾਲ ਮਾਰਕੀਟ ਵਿੱਚ ਆਇਆ ਤੇ ਹਿੱਟ ਹੋਇਆ। ਸੰਦੀਪ ਅਖ਼ਤਰ ਦਾ ਵਿਆਹ ਸੱਤ ਮਾਰਚ ਉੱਨੀ ਸੌ ਛਿਆਲੀ ਨੂੰ ਪ੍ਰਵੀਨ ਕੌਰ ਨਾਲ ਹੋਇਆ। ਜਿਸ ਸਮੇਂ ਉਹ ਆਪਣੇ ਪਰਿਵਾਰ ਨਾਲ ਹੱਸਦਾ ਖੇਡਦਾ ਵਧੀਆ ਜੀਵਨ ਬਸਰ ਕਰ ਰਿਹਾ ਸੀ, ਉਸ ਸਮੇਂ ਅਚਾਨਕ ਹੀ ਕੈਂਸਰ ਦੀ ਨਾਮੁਰਾਦ ਬਿਮਾਰੀ ਨੇ ਉਸ ਨੂੰ ਆਪਣੀ ਜਕੜ ਵਿੱਚ ਲੈ ਲਿਆ। ਸੰਨ ਦੋ ਹਜ਼ਾਰ ਦੋ ਵਿੱਚ ਪੀ ਜੀ ਆਈ ਚੰਡੀਗੜ੍ਹ ਤੋਂ ਉਸ ਦਾ ਬ੍ਰੇਨ ਟਿਊਮਰ ਦਾ ਆਪਰੇਸ਼ਨ ਹੋਇਆ। ਇਲਾਜ ਤੋਂ ਕੁਝ ਸਮੇਂ ਬਾਅਦ ਆਪਣੇ ਰੱਬ ਵਰਗੇ ਪੰਜਾਬੀ ਸਰੋਤਿਆਂ ਲਈ ਸੰਦੀਪ ਅਖ਼ਤਰ ਨੇ ਮੁੜ ਗਾਉਣਾ ਸ਼ੁਰੂ ਕੀਤਾ। ਉਹ ਇਹ ਉਹ ਸਮਾਂ ਸੀ ਜਦੋਂ ਪੰਜਾਬੀ ਗਾਇਕ ਉਸ ਸਮੇਂ ਪੰਜਾਬ ਦੀਆਂ ਮਸ਼ਹੂਰ ਗਾਇਕਾਵਾਂ ਪ੍ਰਵੀਨ ਭਾਰਤਾ, ਮਿਸ ਪੂਜਾ, ਅਨੀਤਾ ਮਸਾਨਾ ਤੇ ਸੁਦੇਸ਼ ਕੁਮਾਰੀ ਨਾਲ ਇੱਕ ਤੋਂ ਬਾਅਦ ਇੱਕ ਹਿੱਟ ਕੈਸਟਾਂ ਦੋ ਗਾਣੇ ਦੇ ਰਹੇ ਸਨ।
ਇਸ ਦੌਰ ਵਿੱਚ ਸੰਦੀਪ ਅਖ਼ਤਰ ਦੀਆਂ ਆਈਆਂ ਕੈਸਟਾਂ ਬਹੁਤ ਹੀ ਜ਼ਿਆਦਾ ਮਕਬੂਲ ਹੋਈਆਂ। ਸਮੇਂ-ਸਮੇਂ 'ਤੇ ਉਸ ਨੇ ਜਗਰੂਪ ਮੋਤਲੇਵਾਲਾ, ਵਚਨ ਬੇਦਿਲ, ਲਖਵਿੰਦਰ ਮਾਨ ਤੇ ਹੋਰ ਮਸ਼ਹੂਰ ਗਾਇਕਾਵਾਂ ਦੇ ਲਿਖੇ ਗੀਤਾਂ ਨੂੰ ਆਪਣੀ ਆਵਾਜ਼ ਦਿੱਤੀ। ਦੋ ਗਾਣਾ ਗਾਇਕੀ ਦੇ ਇਸ ਦੌਰ ਵਿੱਚ ਉਹ ਹਰ ਪੰਜਾਬੀ ਦਾ ਚਹੇਤਾ ਕਲਾਕਾਰ ਬਣ ਗਿਆ। ਉਸ ਦੇ ਗਾਏ ਕੁਝ ਹਿੱਟ ਗੀਤਾਂ ਦਾ ਵੇਰਵਾ ਇਸ ਪ੍ਰਕਾਰ ਹੈ। Chan nalon sohni mutiar, tera mere nal hunda je viyah phergallanhorhundiyan, jur gaye gulabo raniye, ਸੰਜੋਗ ਜਰੋ ਜੋਰੀ, ਦਿਲ ਦੇ ਦੇ ਮੁਟਿਆਰੇ, ਹਾਂ ਕਰ ਦੇ ਮੁਟਿਆਰੇ, ਅੱਖੀਆਂ ਜਾ ਲੜੀਆਂ, ਉਂਗਲੀ ਦੇ ਵਿੱਚ ਮੁੰਦਰੀ, ਰੰਗਲੇ ਬੰਨ੍ਹ ਕਲੀਰੇ ਛੱਡ ਗਈ ਚਾਕ ਵਿਚਾਲੇ ਨੂੰ। ਸੰਦੀਪ ਅਖ਼ਤਰ ਬਹੁਤ ਹੀ ਮਿਲਣਸਾਰ ਤੇ ਨਿੱਘੇ ਸੁਭਾਅ ਵਾਲਾ ਬੰਦਾ ਸੀ। ਉਹ ਹਰੇਕ ਦੀ ਮਦਦ ਵੀ ਕਰਦਾ ਸੀ। ਭਾਵੇਂ ਸੰਦੀਪ ਅਖ਼ਤਰ ਸਾਲ ਦੋ ਹਜ਼ਾਰ ਦੋ ਵਿੱਚ ਇੱਕ ਵਾਰ ਕੈਂਸਰ ਵਰਗੀ ਬਿਮਾਰੀ ਨੂੰ ਹਰਾ ਆਇਆ ਸੀ, ਪਰ ਆਖਰ ਫੇਰ ਮੁੜ ਕੇ ਇਹੀ ਚੰਦਰੀ ਬਿਮਾਰੀ ਉਸ ਦੀ ਮੌਤ ਦਾ ਕਾਰਨ ਬਣੀ। ਅਸਲ 'ਚ ਇਹ ਬਿਮਾਰੀ ਉਸ ਨੂੰ ਅੰਦਰੋਂ ਅੰਦਰੀ ਘੁਣ ਵਾਂਗ ਖਾ ਗਈ ਸੀ। ਇਸ ਬਿਮਾਰੀ ਨਾਲ ਜੂਝਦਾ ਹੋਇਆ ਸੰਦੀਪ ਅਖ਼ਤਰ ਦਸ ਅਕਤੂਬਰ ਦੋ ਹਜ਼ਾਰ ਗਿਆਰਾਂ ਵਿੱਚ ਸੋਮਵਾਰ ਨੂੰ ਸਵੇਰ ਦੇ ਅੱਠ ਵੱਜ ਕੇ ਵੀਹ ਮਿੰਟ 'ਤੇ ਇਸ ਫਾਨੀ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਆਖ ਗਿਆ। ਉਸ ਦੇ ਗਾਏ ਗੀਤ ਅੱਜ ਵੀ ਸਰੋਤੇ ਯੂਟਿਊਬ 'ਤੇ ਬਹੁਤ ਹੀ ਪਸੰਦ ਕਰਦੇ ਹਨ। ਜੇ ਅੱਜ ਉਹ ਜਿਉਂਦਾ ਰਹਿੰਦਾ ਤਾਂ ਪੰਜਾਬੀ ਗਾਇਕੀ ਦੇ ਖੇਤਰ ਵਿੱਚ ਉਸ ਨੇ ਬਹੁਤ ਤਰੱਕੀ ਕਰਨੀ ਸੀ। ਉਸ ਸਮੇਂ ਉਸ ਦਾ ਪਰਿਵਾਰ ਕੋਟਕਪੂਰੇ ਰਹਿ ਰਿਹਾ ਸੀ। ਉਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਪ੍ਰਵੀਨ ਕੌਰ, ਪੁੱਤਰ ਸ਼ੈਲੀ ਅਖ਼ਤਰ ਤੇ ਬੇਟੀ ਸ਼ਰੀਨ ਅਖ਼ਤਰ ਹਨ। ਉਸ ਦਾ ਬੇਟਾ ਸ਼ੈਰੀ ਅਖ਼ਤਰ ਵੀ ਵਧੀਆ ਗਾ ਲੈਂਦਾ ਹੈ। ਉਹ ਆਪਣੇ ਪਿਤਾ ਵਾਂਗ ਇੱਕ ਵਧੀਆ ਗਾਇਕ ਬਣਨਾ ਚਾਹੁੰਦਾ ਹੈ। ਸੰਦੀਪ ਅਖ਼ਤਰ ਦੇ ਗੀਤ ਅੱਜ ਵੀ ਪੰਜਾਬ ਦੀ ਫਿਜ਼ਾ ਵਿੱਚ ਗੂੰਜ ਰਹੇ ਹਨ ਤੇ ਰਹਿੰਦੀ ਦੁਨੀਆ ਤੱਕ ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ ਸਰੋਤੇ ਕਦੀ ਵੀ ਉਸ ਨੂੰ ਭੁਲਾ ਨਹੀਂ ਸਕਣਗੇ।